ਬਾਪੂ, ਓ ਬਾਪੂ ਯਾਰ, ਉੱਠ।
ਉਹ ਕੀ ਹੈ ਸ਼ੇਰਾ?
ਬਾਪੂ, ਹੈਪੀ ਨਿਊ ਇਅਰ।
ਉਹ ਕਿਹੜੇ ਨੂਡਲ ਨਾਡਲ? ਤੜਕੀ ਨਾ ਮੈਂ ਤੈਨੂੰ ਕਿਤੇ ਭਟੂਰੇ ਖਵਾ ਦਾਂ।
ਓਹੋ ਬਾਪੂ, ਹੈਪੀ ਨਿਊ ਇਅਰ।
ਉਹ ਕਿਹੜੇ ਹੈਪੀ ਨੂੰ, ਕਿਹਦੀ ਨੂੰਹ ਦਾ ਯਾਰ ਬਣਾਈ ਜਾਂਦਾ?
ਓਹੋ ਬਾਪੂ, ਹੈਪੀ ਨਿਊ ਇਅਰ ਮਤਲਬ ਤੈਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ।
ਅੱਛਾ ਅੱਛਾ, ਐਂ ਕਹਿਣਾ, ਫਿਰ ਤਾਂ ਜਿਉਂਦਾ ਰਹਿ, ਪਰ ਰੱਬ ਤੈਨੂੰ ਵਾਧੂ ਪੜ੍ਹਾਈ ਕਰੇ, ਖੁਸ਼ ਰਵੇਂ ਤੂੰ।
ਬਾਪੂ, ਪਤਾ ਸਿਆਣੇ ਕਹਿੰਦੇ ਵੀ ਨਵੇਂ ਸਾਲ ਵਾਲੇ ਦਿਨ ਆਪਾਂ ਕੋਈ ਵੀ ਕੰਮ ਕਰੇ ਨਾ, ਉਹ ਬੰਦਾ ਸਾਰਾ ਸਾਲ ਕਰਦਾ ਰਹਿੰਦਾ।
ਫਿਰ ਮੇਰਾ ਸ਼ੇਰਾ, ਤੂੰ ਬਚ ਕੇ ਰਹੀਂ ਮੈਥੋਂ, ਤੂੰ ਨਾ ਜੁੱਤੀਆਂ ਖਾ ਲਈ ਮੈਥੋਂ ਅੱਜ ਕਿਤੇ, ਸਾਰਾ ਸਾਲ ਹੀ ਖਾਈ ਜਾਵੇਂ ਫਿਰ।
ਹੂੰ ਹੂੰ ਛੱਡ, ਚੱਲ ਤੂੰ ਉੱਠ ਕੇ ਤੇ ਮਤਲਬ ਨਹਾ ਲੈ।
ਇਹ ਵੀ ਸੁਨੇਹਾ ਨਹਾਲਾ, ਇਹਦਾ ਨਹਾਉਣ ਨਾਲ ਕਨੈਕਸ਼ਨ, ਨਵੇਂ ਸਾਲ ਵਾਲੇ ਦਿਨ ਵੀ ਨਹਾਉਣਾ ਪੈਂਦਾ ਹੈ?
ਹੋਰ ਹੁਣ। ਓਹੋ, ਹੁਣ ਕਾਹਤੋਂ ਕੁੱਟਿਆ?
ਫਿਰ ਤੂੰ ਅੱਜ ਮੈਨੂੰ ਦੱਸੀ ਜਾਂਦਾ 25 ਚੜ ਗਿਆ, ਪਿਛਲੇ ਸਾਲ ਕਿਉਂ ਨਹੀਂ ਦੱਸਿਆ? ਸਾਰਾ ਸਾਲ ਮੇਰਾ ਨਹਾਉਣ ਨੂੰ ਜੀ ਨਹੀਂ ਕਰਿਆ। ਮੈਂ ਵੀ ਸੋਚਾਂ ਕਾਹਤੋਂ 2024 ਵਾਲੇ ਦਿਨ ਮੈਂ ਨਹਾਤਾ ਨਹੀਂ ਸੀ।